ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੰਮੂ ਕਸ਼ਮੀਰ ਤੋਂ ਰਣਜੀਤ ਸਿੰਘ ਜਗਬਾਲ ਸਿੰਘ ਸੋਮਨਾਥ ਸਿੰਘ ਗੁਰਮੀਤ ਸਿੰਘ ਜਗਜੀਤ ਸਿੰਘ ਇਹ ਸੰਗਤ ਦੇ ਵਿੱਚ ਹਾਜ਼ਰ ਨੇ ਸਾਹਮਣੇ ਆਓ ਸ੍ਰੀ ਅਕਾਲ ਪਤਿ ਸਾਹਿਬ ਜੀ ਦੇ ਸੁਪੀਲ ਦੇ ਸਾਹਮਣੇ ਆਓ ਤੁਸੀਂ ਅਮਰਤ ਛਕਿਆ ਹੈ ਸਤਕਾਰਯੋਗ ਸਿੰਘ ਸਾਹਿਬ ਜਥੇਦਾਰ ਸ੍ਰੀ ਅਕਾਲ ਪਤਿ ਸਾਹਿਬ ਜੀ ਤੁਹਾਡੇ ਨਾਲ ਗੱਲਬਾਤ ਕਰਨਗੇ ਸਿੱਖ ਸਾਹਿਬ ਜੀ ਨੂੰ ਬੇਨਤੀ ਹੈ ਕਿ ਉਹ ਮਾਈਕ ਤੇ ਆਉਣ ਦੀ ਕਿਰਪਾ ਕਰਨ। ਤੋਂ ਜਗੂ ਤੋਂ ਕਿ ਜੇ ਕਾਲਪਤ ਸਾਬ ਜੀ ਵਿਖੇ ਪੰਜ ਸਿੱਖ ਸਾਹਿਬਾਨ ਦਾ ਸੰਮੁਖੇ ਖੜੇ ਨੇ। ਉਸੇ ਪੰਥ ਵਿੱਚੋਂ ਛੇਕੇ ਹੋਏ ਵਿਅਕਤੀ ਦਰਸ਼ਨ 시ਗਰਾਗੀ ਦਾ ਕੀਰਤਨ ਕਰਵਾਇਆ ਹੈ। ਜੀ ਦੇ ਆਕਾਲ ਪਕਸਰ ਸਾਹਿਬ ਦੇ ਰੂਪਾਂ ਦੇ ਉਲਟ ਜਾ ਕੇ ਤੁਸੀਂ ਉਹਦਾ ਤੋਂ ਕੀਰਤਨ ਕਰਵਾਇਆ ਤੁਸੀਂ ਇਸ ਗਲਤੀ ਨੂੰ ਮੰਨਦੇ ਹੋ? ਸਿੰਘ ਸਾਹਿਬ ਜੀ ਬਾਈ ਗੁਰਜੀਕਾ ਸਾਹਿਬ ਬਾਈ ਗੁਰਜੀ ਕੀ ਪੱਤੇ ਉਸੇ ਜੋ ਪੁੱਛਿਆ ਗਿਆ ਉਹਦਾ ਹਾਂ ਜਾਂ ਨਾਂ ਚ ਜਵਾਬ ਦਿਓ। ਬੈਸ ਬੈਸ ਦੇ ਕਰਨੇ ਕੋਈ ਮੰਨਦੇ ਹੋ ਗਲਤੀ ਕਦੇ ਮਾਦੇ ਜੀ ਜੀ ਬਿਲਕੁਲ ਮੰਨਦੇ ਹੋ ਸਾਰੇ ਮਾਈਕ ਫੜ ਕੇ ਦੱਸੋ ਮੰਨਦੇ ਹੋ ਪੰਜੋ ਜਣੇ ਮਾਈਕ ਤੇ ਬੋਲੋ ਫੇਸ਼ ਆਪਣਾ ਪਾਖਰੇ ਕਸਾਂਤਾਂ ਨੂੰ ਸਰ ਸਾਨੂੰ ਸੁਣਿਆ ਨਹੀਂ ਜੋ ਪਹਿਲਾਂ ਕਿਹਾ ਗਿਆ ਹੈ ਕਿ ਤੁਸੀਂ ਸ਼੍ਰੀ ਅਕਾਲ ਤੱਕ ਸਾਧ ਸੰਗਠਨ ਦੇ ਡੈਕਟੇ ਦਾ ਸ਼੍ਰੀ ਅਕਾਲ ਤੱਕ ਸਾਧ ਦੇ ਹੁਕਮਾਂ ਤੇ ਉਲਟ ਜਾ ਕੇ ਇਰਦਲ ਕਰਵਾਇਆ ਹੈ

ਜਿਹੜੇ ਜੰਮੂ ਤੋਂ ਆਏ ਸਨ ਉਹ ਆਪਣਾ ਲਿਖਤੀ ਸਪਸ਼ਟੀਕਰਨ ਸ੍ਰੀ ਅਕਾਲ ਤਖਤ ਸਾਹਿਬ ਜੀ ਸਕਤ੍ਰੇਤ ਵਿਖੇ ਦੇ ਕੇ ਉਹ ਜਾ ਸਕਦੇ ਨੇ ਤੁਹਾਨੂੰ ਦੁਬਾਰਾ ਬੁਲਾਇਆ ਜਾਵੇਗਾ ਫਿਰ ਤੁਸੀਂ ਆਉਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ